ਸੱਚਮੁੱਚ ਮੌਤ ਕਿੱਥੇ ਤੇ ਕਦੋਂ ਸਾਡੀ ਉਡੀਕ ਕਰ ਰਹੀ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਇੱਕ ਪੂਰਾ ਪਰਿਵਾਰ, ਦਰਜਨਾਂ ਬੱਚੇ, ਇੱਕ ਨਵ ਵਿਆਹਿਆ ਜੋੜਾ, ਹੋਰ ਪਤਾ ਨਹੀਂ ਕਿੰਨੇ ਲੋਕਾਂ ਦੀ ਇੱਕ ਖਤਰਨਾਕ ਗੇਮ ਜ਼ੋਨ ਨੇ ਜਾਨ ਲੈ ਲਈ। ਜੀ ਹਾਂ, ਗੁਜਰਾਤ ਦੇ ਰਾਜਕੋਟ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਤੀਹ ਤੋਂ ਬੱਤੀ ਲੋਕਾਂ ਦੀ ਜਾਨ ਚਲੀ ਗਈ ਹੈ, ਜਿਸ ਦੇ ਵਿੱਚ ਬਾਰਾਂ ਨਿੱਕੇ ਨਿੱਕੇ ਬੱਚੇ ਹੁੰਦੇ ਨੇ ਜੋ ਅੱਜ ਦੁਨੀਆ ਦੇ ਵਿੱਚ ਨਹੀਂ ਰਹੇ। ਦਰਅਸਲ ਹੋਇਆ ਕੀ ਕਿ ਇੱਕ ਗੇਮ ਜ਼ੋਨ ਦੇ ਵਿੱਚ ਲੋਕ ਜਿਹੜੇ ਨੇ ਆਪਣਾ ਵੀਕਐਂਡ ਮਨਾਉਣ ਦੇ ਲਈ ਜਾਂਦੇ ਨੇ। ਇਹ ਗੇਮ ਜ਼ੋਨ ਜਿਹੜਾ ਗੁਜਰਾਤ ਦੇ ਰਾਜਕੋਟ ਦੇ ਵਿੱਚ ਲੱਗਾ ਹੋਇਆ ਸੀ, ਜਿੱਥੇ ਬੱਚੇ ਬੜੇ ਚਾਅ ਦੇ ਨਾਲ, ਨਵ ਵਿਆਹੇ ਜੋੜੇ, ਪੂਰੇ ਪੂਰੇ ਪਰਿਵਾਰ ਬੜੇ ਚਾਅ ਦੇ ਨਾਲ ਆਪਣਾ ਸਮਾਂ ਬਤੀਤ ਕਰਨ ਦੇ ਲਈ ਗਏ, ਪਰ ਨਹੀਂ ਸੀ ਪਤਾ ਕਿ ਕੁਝ ਚੰਦ ਮਿੰਟਾਂ ਦੇ ਵਿੱਚ ਉੱਥੇ ਐਦਾਂ ਦਾ ਧਮਾਕਾ ਹੋਏਗਾ ਜਿਹੜਾ ਉਹਨਾਂ ਦੀ ਜਾਨ ਲੈ ਲੇਗਾ। ਦਰਅਸਲ ਕੋਲ ਹੀ ਜਿਹੜਾ ਵੈਲਡਿੰਗ ਦਾ ਕੰਮ ਚੱਲਦਾ ਸੀ ਤੇ ਜਿਸ ਦੇ ਵਿੱਚ ਇੱਕ ਨਿੱਕੀ ਜਿਹੀ ਚਿੰਗਾਰੀ ਨੇ ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਗਰਮੀ ਦਾ ਮੌਸਮ ਚੱਲ ਰਿਹਾ ਹੈ, ਲਗਾਤਾਰ ਅੱਗ ਦੀਆਂ ਖਬਰਾਂ ਆ ਰਹੀਆਂ ਨੇ ਤੇ ਇਸੇ ਦੇ ਵਿਚਾਲੇ ਇੱਕ ਨਿੱਕੀ ਜਿਹੀ ਅੱਗ ਦੀ ਚਿੰਗਾਰੀ ਜਿਹੜੀ ਹੈ ਉਹ ਪੂਰੇ ਦੇ ਪੂਰੇ ਗੇਮ ਜ਼ੋਨ ਨੂੰ ਬਰਬਾਦ ਕਰ ਦਿੰਦੀ ਹੈ। ਟੀਆਰਪੀ ਗੇਮ ਜ਼ੋਨ ਜਿਹੜਾ ਇੱਕ ਹਾਊਸ ਜਿਹੜਾ ਲਗਾਇਆ ਗਿਆ ਸੀ, ਜਿਹੜਾ ਟੀਨ ਦੇ ਨਾਲ, ਲੱਕੜਾਂ ਦੇ ਨਾਲ ਬਣਾਇਆ ਗਿਆ ਸੀ ਤੇ ਉਸ ਦੇ ਵਿੱਚ ਕੱਪੜੇ ਤੇ ਫੈਬਰਿਕ ਦਾ ਇਸਤੇਮਾਲ ਕੀਤਾ ਹੋਇਆ ਸੀ। ਤੇ ਗੇਮ ਜ਼ੋਨ ਨੂੰ ਜਦੋਂ ਅੱਗ ਲੱਗਦੀ ਹੈ ਤਾਂ ਭਾਂਬੜ ਮੱਚਦੇ ਨੇ, ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਜਿਸ ਤੋਂ ਬਾਅਦ ਜਿਨ੍ਹਾਂ ਪਰਿਵਾਰਾਂ ਦੀ ਜਾਨ ਚਲੀ ਗਈ ਹੈ, ਜਦੋਂ ਉਹ ਅੰਕੜਾ ਸਾਹਮਣੇ ਆਇਆ ਤਾਂ ਬਹੁਤ ਜ਼ਿਆਦਾ ਦਿਲ ਝੰਜੋੜੇ ਗਏ। ਦਰਅਸਲ ਇੱਕ ਦੋ ਮਹੀਨੇ ਪਹਿਲਾਂ ਜੋੜੇ ਦਾ ਵਿਆਹ ਹੋਇਆ ਸੀ, ਉਹ ਜੋੜਾ ਵੀ ਇਸੇ ਧਮਾਕੇ ਦੇ ਵਿੱਚ ਜਿਹੜਾ ਉਸਦੇ ਚੀਥੜੇ ਚੀਥੜੇ ਉੜ ਗਏ। ਨਿੱਕੇ ਨਿੱਕੇ ਬੱਚੇ, ਦੋ ਭੈਣ ਭਰਾ ਜਿਹੜੇ ਨੇ ਟਰੈਂਪੋਲਿਨ ਤੇ ਖੇਡ ਰਹੇ ਸੀ, ਉਹਨਾਂ ਦੀ ਵੀ ਜਾਨ ਨਹੀਂ ਬਚ ਪਾਉਂਦੀ। ਇੱਕ ਕੁੜੀ ਜਿਹੜੀ ਉਸ ਹਾਦਸੇ ਦੇ ਵਿੱਚੋਂ ਬਚ ਨਿਕਲਦੀ ਹੈ, ਦੱਸਦੀ ਹੈ ਕਿ ਕਿਵੇਂ ਮੇਰੇ ਪਿਤਾ ਤੇ ਮੇਰੇ ਚਾਚਾ ਮੇਰੇ ਭੈਣ ਭਰਾ ਨੂੰ ਬਚਾਉਣ ਦੇ ਲਈ ਅੰਦਰ ਜਾਂਦੇ ਨੇ ਤੇ ਇੱਕਦਮ ਆਵਾਜ਼ ਜ਼ੋਰਦਾਰ ਆਉਂਦੀ ਹੈ ਤੇ ਚਾਰੇ ਪਾਸੇ ਅੱਗ ਫੈਲ ਜਾਂਦੀ ਹੈ ਤੇ ਜਿਸ ਦੇ ਵਿੱਚ ਮੇਰਾ ਪੂਰਾ ਪਰਿਵਾਰ ਤਹਿਸ ਨਹਿਸ ਹੋ ਜਾਂਦਾ ਹੈ। ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਸਾਹਮਣੇ ਆਈਆਂ ਜਿਨ੍ਹਾਂ ਦੇ ਪਰਿਵਾਰ ਇਸ ਦੁਨੀਆ ਨੂੰ ਛੱਡ ਚੁੱਕੇ ਨੇ, ਉਸ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਨੇ। ਇਹ ਤਸਵੀਰਾਂ ਬੇਹੱਦ ਡਰਾਉਣੀਆਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਵਾਕਈ ਜਦੋਂ ਕੋਈ ਹਾਦਸਾ ਹੁੰਦਾ ਹੈ ਤਾਂ ਕਿਸੇ ਨੇ ਵੀ ਸੋਚਿਆ ਨਹੀਂ ਹੁੰਦਾ ਕਿ ਅਗਲੇ ਪਲ ਖੁਸ਼ੀਆਂ ਕਦੋਂ ਰੋਣ ਦੇ ਵਿੱਚ, ਵੈਣ ਦੇ ਵਿੱਚ ਤਬਦੀਲ ਹੋ ਜਾਣਗੀਆਂ। ਕਿਵੇਂ ਦੇਖਦੇ ਹੋ ਇਸ ਮੰਦਭਾਗੇ ਹਾਦਸੇ ਨੂੰ? ਪ੍ਰਤੀਕਿਰਿਆ ਜ਼ਰੂਰ ਦੱਸਣਾ।